ਕਾਮਰੇਡ ਸ਼ੁਰੂ ਤੋਂ ਹੀ ਖਾੜਕੂਆਂ ਦਾ ਵਿਰੋਧ ਕਰਦੇ ਸਨ। ਸ਼ੁਰੂ ਸ਼ੁਰੂ 'ਚ ਅਸੀਂ ਦੇਖੀਏ ਕਿ ਜਦੋਂ ਨਕਸਲਬਾੜੀ ਲਹਿਰ ਨਹੀਂ ਸੀ ਪੰਜਾਬ ਦੇ ਵਿੱਚ, ਤਾਂ ਇਹ ਅਕਾਲੀਆਂ ਦਾ ਜਾਂ ਸਿੱਖੀ ਦਾ ਵਿਰੋਧ ਕਰਦੇ ਸਨ। ਅਕਾਲੀਆਂ ਦਾ ਬਾਅਦ ਦੇ ਵਿੱਚ ਜ਼ਬਰਦਸਤ ਵਿਰੋਧ ਇਸ ਕਰਕੇ ਵੀ ਇਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ ਕਿਉਂਕਿ ਬਾਦਲ, ਕਿਉਂਕਿ ਅਕਾਲੀ ਦਲ ਸ਼ਬਦ ਨਾਲ ਜੁੜਿਆ ਹੋਇਆ ਸੀ ਤੇ ਜਿਹੜੀ ਬਾਦਲ ਦੀ ਸਰਕਾਰ ਸੀ 1969-70 ਦੇ ਵਿੱਚ ਬਣੀ ਸੀ, ਉਹਨੇ ਇਹਨਾਂ ਨਕਸਲਬਾੜੀਆਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਇਹਨਾਂ ਦੇ ਨੌਜਵਾਨਾਂ ਨੂੰ ਬਹੁਤ ਮਾਰਿਆ, ਕਤਲ ਕੀਤਾ। ਸੋ ਇਸ ਕਰਕੇ ਬਾਦਲ ਦੇ ਨਾਲ ਖਾਰ ਰੱਖਦੇ ਸਨ। ਸੋ ਬਾਦਲ ਦੇ ਮੋਢੇ ਤੇ ਰੱਖ ਕੇ ਇਹਨਾਂ ਨੇ ਸਿੱਖਾਂ ਤੇ ਅਤੇ ਅਕਾਲੀਆਂ ਦੇ ਉੱਤੇ ਹਮਲੇ ਸ਼ੁਰੂ ਕੀਤੇ ਸਨ। ਸਾਰਿਆਂ ਨੂੰ ਪਤਾ, ਜਦੋਂ ਇਸ ਧਾਰਾ ਨੂੰ ਜਾਂ ਇਸ ਪ੍ਰਵਿਰਤੀ ਨੂੰ ਤੁਸੀਂ ਖੋਜਣ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਕਿਉਂਕਿ ਇਸ ਕਰਕੇ ਆਪਾਂ ਗੱਲ ਕਰ ਰਹੇ ਹਾਂ ਕਿਉਂਕਿ ਇਹਦਾ ਖਾਲਿਸਤਾਨ ਦੀ ਲੜਾਈ ਦੇ ਨਾਲ, ਖਾਲਿਸਤਾਨ ਦੀ ਜੰਗ ਦੇ ਨਾਲ ਸੰਬੰਧ ਆ, ਸਿੱਧਾ ਸੰਬੰਧ ਆ। ਸੋ ਉਹ ਆਪਣੇ ਭਾਸ਼ਣਾਂ ਦੇ ਵਿੱਚ ਖਾੜਕੂਆਂ ਦਾ ਵਿਰੋਧ ਕੀਤਾ ਉਹਨਾਂ ਨੇ ਤੇ ਉਹਨਾਂ ਦੇ ਭਾਸ਼ਣਾਂ ਤੋਂ ਇੰਜ ਜਾਪਦਾ ਸੀ ਕਿ ਪੰਜਾਬ ਦੇ ਜਿਹੜੇ ਨੇ ਅਸਲੀ ਹਿਤੈਸ਼ੀ ਇਹੀ ਨੇ ਤੇ ਬਾਕੀਆਂ ਨੂੰ ਤਾਂ ਉਹ ਉਹਨਾਂ ਦੇ ਸ਼ਬਦਾਂ ਦੇ ਵਿੱਚ, ਭਾਸ਼ਣਾਂ ਦੇ ਸ਼ਬਦਾਂ ਦੇ ਵਿੱਚ ਹਿਟਲਰ ਸ਼ਾਹੀ, ਫਾਸੀਵਾਦੀ, ਪੂੰਜੀਵਾਦੀ ਇਹ ਸ਼ਬਦ ਹੁੰਦੇ ਸਨ। ਤੇ ਉਹ ਜਦੋਂ ਇਹ ਸ਼ਬਦ ਘੋਟ-ਘੋਟ ਕੇ ਬੋਲਦੇ ਸਨ ਤਾਂ ਉਹਨਾਂ ਤੋਂ ਆਮ ਬੰਦੇ ਨੂੰ ਇਹ ਜਾਪਦਾ ਸੀ, ਆਮ ਬੰਦੇ ਨੂੰ ਇਹ ਮਹਿਸੂਸ ਹੁੰਦਾ ਸੀ, ਕਰਾ ਦਿੰਦੇ ਸਨ ਉਹ ਮਹਿਸੂਸ ਕਿ ਅਸਲੀ ਪੰਜਾਬ ਦੇ ਹਿਤੈਸ਼ੀ ਤਾਂ ਉਹ ਨੇ, ਬਾਕੀ ਤਾਂ ਪੰਜਾਬ ਦੇ ਵਿਰੋਧੀ ਨੇ, ਬਾਕੀ ਤਾਂ ਲੋਕ ਵਿਰੋਧੀ ਨੇ। ਪੰਜਾਬ ਦੀ ਗੱਲ ਤੋਂ ਹਟ ਕੇ ਲੋਕਾਂ ਦੀ ਗੱਲ ਕਰਨ ਦੀ ਹਾਮੀ ਭਰਦੇ ਸਨ ਕਿ ਅਸੀਂ ਲੋਕਾਂ ਦੇ ਹਾਮੀ ਆ ਤੇ ਇਹ ਲੋਕਾਂ ਦੇ ਵਿਰੋਧੀ ਨੇ। ਪੰਜਾਬ ਦੀ ਗੱਲ ਤਾਂ ਨਾ ਉਹਨਾਂ ਨੇ ਪਹਿਲਾਂ ਕੀਤੀ, ਨਾ ਹੁਣ ਕੀਤੀ ਉਹਨਾਂ ਨੇ।